ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਐਸਟ੍ਰੋਲੋਜਰ ਜੈਪਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਗ੍ਰਸਥ ਜੀਵਨ ਦੇ ਉੱਪਰ, ਖਾਸ ਕਰ ਹਸਬੰਡ ਵਾਈਫ ਦੇ ਰਿਸ਼ਤੇ ਦੇ ਉੱਪਰ। ਅਗਰ ਉਹਨਾਂ ਦੇ ਵਿੱਚ ਆਪਸੀ ਅਣਬਣ ਰਹਿੰਦੀ ਹੈ, ਰਹਿਣਾ ਵੀ ਇਕੱਠੇ ਆ ਪਰ ਲੜਨਾ ਵੀ ਜ਼ਰੂਰ ਆ। ਚਲੋ ਥੋੜੀ ਬਹੁਤੀ ਗੱਲਾਂ ਹਰ ਪਰਿਵਾਰ 'ਚ ਹੁੰਦੀਆਂ ਨੇ, ਪਰ ਡੇਲੀ ਅਗਰ ਤੁਹਾਡੇ ਆਪਸ ਦੇ ਵਿੱਚ ਕੋਈ ਤਣਾਅ ਰਹਿੰਦਾ ਜਾਂ ਲੜਾਈ ਝਗੜੇ ਹੁੰਦੇ ਨੇ ਜਾਂ ਮਨਮੁਟਾਵ ਰਹਿੰਦਾ, ਤਾਂ ਉਹਨਾਂ ਦਾ ਅਸਰ ਤੁਹਾਡੇ ਕਾਰੋਬਾਰ ਦੇ ਉੱਪਰ ਵੀ ਰਹਿੰਦਾ ਤੇ ਦੂਸਰਾ ਤੁਹਾਡੇ ਬੱਚਿਆਂ ਦੇ ਉੱਪਰ ਵੀ, ਤਾਂ ਉਹ ਸਟ੍ਰੈਸ ਤੁਹਾਡੀ ਦਿਨ ਪ੍ਰਤੀ ਦਿਨ ਵੱਧਦੀ ਜਾਏਗੀ। ਤਾਂ ਦੋਸਤੋ, ਉਹਦੇ ਲਈ ਬੜਾ ਹੀ ਅੱਛਾ ਉਪਾਅ ਲੈ ਕੇ ਆਇਆ ਤਾਂ ਕਿ ਤੁਹਾਡੇ ਆਪਸੀ ਰਿਸ਼ਤੇ ਸੁਧਰਨ। ਤੁਸੀਂ ਇੱਕ ਚਕੋਰ ਮਾਰਬਲ ਦਾ ਪੀਸ ਲੈ ਕੇ ਆਪਣੇ ਬੈੱਡਰੂਮ 'ਚ ਰੱਖਣਾ, ਜਿਹਨੂੰ ਕਿ ਕਿਸੇ ਵੀ ਚਾਂਦੀ ਦੀ ਕਟੋਰੀ ਦੇ ਅੰਦਰ ਰੱਖ ਸਕਦੇ ਹੋ। ਦੇਖਣਾ, ਥੋੜੇ ਸਮੇਂ 'ਚ ਤੁਹਾਡੇ ਰਿਸ਼ਤੇ ਸੁਧਰਨੇ।